ਸਰ ਬਹੁਤ ਮੰਦਭਗੀ ਘਟਨਾ ਬਾਪਰੀਆ 5 ਸਾਲ ਦੇ ਬੱਚੇ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਕਿਡ ਮੈਪਿੰਗ ਤੋਂ ਬਾਅਦ ਕੀ ਹੁਣ ਜਾਂਚ ਆਏ ਚੱਲ ਰਹੀ ਪੁਲਿਸ ਦੇ ਬੜਾ ਹੀ ਟਰਾਜਿਕ ਤੇ ਬਹੁਤ ਹੀ ਮੰਦਭਗੀ ਘਟਨਾ ਹੈ ਬੜਾਈ ਅਨਫੋਰਚੂਨੇਟ ਇਨਸੀਡੈਂਟ ਹੈ ਕੱਲ ਸ਼ਾਮ ਨੂੰ ਸਾਨੂੰ 6 ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੱਚਾ ਮਿਸਿੰਗ ਹੈਗਾ 5 ਸਾਲ ਦਾ ਉਮਰ ਹੈਗੀ ਉਹਦੀ ਪੁਰ ਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪਨਗਰ ਦੇ ਵਿੱਚੋਂ ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ ਜਿਨ੍ਹਾਂ ਦਾ ਕੋ ਗੋਡਾਊਨ ਹੈਗਾ ਉਹਨੂੰ ਟਰੈਕ ਕੀਤਾ ਤੇ ਗਾਂਹ ਚੱਲਦੇ-ਚੱਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ ਉਹਦਾ ਪਤਾ ਲੱਗਿਆ ਸਾਨੂੰ ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ ਉਹ ਬੜਾ ਹੀ ਹੈਵिली ਇਨਟੌਕਸੀਕੇਟਡ ਬੜਾ ਹੀ दारू ਪੀਤੀ ਸੀ ਕਿ ਉਹਨੇ ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ-ਜੋ ਸੁਰਾਗ ਲੱਗਦੇ ਰਹੇ ਅਸੀਂ ਕੰਮ ਕਰਦੇ ਰਹੇ ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀ ਕਿ ਬਿਕੋਜ਼ ਇਤਨਾ ਸੈਂਸਿਟਿਵ ਮਸ ਬੱਚੇ ਦਾ ਕੰਮ ਹੋ ਜਾਂਦਾ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਆ ਜਿੱਥੇ ਸ਼ਮਸ਼ਾਨਗਾਟ ਹੈਗਾ ਸਬਜ਼ੀ ਮੰਡੀ ਦੇ ਬੈਕਸਾਈਡ ਤੇ ਇੱਥੇ ਫਿਰ ਸਾਡਾ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚਲਰੀ ਸੀਗੀ ਸਾਰੇ ਰੇਲਵੇ ਸਟੇਸ਼ਨਸ ਐਂਡ ਬੱਸ ਸਟੈਂਡਸ ਐਂਡ ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜਿਆ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ ਦਾ ਐਂਡ ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚਨਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ ਚ ਲੈ ਲਿਆ ਹੈਗਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਮਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਆ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵਿਡੈਂਸ ਲੈ ਕੇ ਸਾਰੇ ਸਾਡੇ ਕੋਲ ਪ੍ਰੂਫਸ ਹੈਗੇ ਫੋਰੈਂਸਿਕ ਟੀਮ ਮੈਡੀਕਲ ਟੀਮ ਸਾਰੀ ਪਹੁੰਚ ਰਹੀ ਇੱਥੇ ਉਹ ਸਾਰਾ ਟੈਕਨੀਕਲ ਐਵਿਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਿਓ ਕੋਰਟ ਤੋਂ ਇਨੂੰ ਸਜ਼ਾ ਕਰਵਾਵਾਂ ਸਰ ਨੋ ਡਾਟ ਪੁਲਿਸ ਨੇ ਬਹੁਤ ਦਿਨ ਰਾਤੇ ਕਰਕੇ ਕੱਲ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ ਫਸਟ ਟਾਈਮ ਮੀਡੀਆ ਦੀ ਲਾਈਵ ਚ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ ਮੀਡੀਆ ਵਾਲੇ ਦੀ ਅੱਖਾਂ ਚ ਵੀ ਹੰਝੂ ਨੇ ਪੁਲਿਸ ਵਾਲਿਆਂ ਦੇ ਚਿਹਰੇ ਤੇ ਇਵਨ ਕਿ ਤੁਹਾਡੇ ਐਸਪੀ ਸਾਹਿਬ ਨੇ ਡਿਪਟੀ ਸਾਹਿਬ ਨੇ ਸਾਰਿਆਂ ਦੇ ਚਿਹਰੇ ਮਾਯੂਸ ਨੇ ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਭਾਵ ਦਾ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸਾਟੋ ਜਿਸ ਤਰ੍ਹਾਂ ਦਾ ਘਣਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜੀ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਸਾਰੇ ਆਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ ਕੋਆਰਡੀਨੇਟ ਵੀ ਕਰਾਂਗੇ ਇਹਨੂੰ ਫਾਸਟ ਟਰੈਕ ਜੀ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੋਨੀ ਹਰਕਤ ਕੀਤੀ ਹੈ ਜਿਨੇ ਉਹਨੂੰ ਸਖਤ ਤੋਂ ਸਖਤ ਸਜਾਦਵਾ ਸਖਤ ਕਾਰਨ ਵਿੱਚ ਫੈਮਿਲੀ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ ਨਹੀਂ ਕੋਈ ਕੋਈ ਕਾਰਨ ਕੋਈ ਕਾਰਨ ਨਹੀਂ ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਡ ਖੇਡ ਰਿਹਾ ਸੀਗਾ ਗਲੀ ਦੇ ਵਿੱਚ ਸੀਗਾ ਇਹ ਪੈਰੇ ਉੱਥੇ ਜਾ ਰਿਹਾ ਜੋ ਉੱਥੇ ਸਾਨੂੰ ਅਸੀਂ ਲੋਕਾਂ ਨੂੰ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮਕੁਮ ਕਰ ਰਹੇ ਸੀਗੇ ਤੇ ਆਪਣੇ ਆਪ ਹੀ ਬੱਚੇ ਹੋਰ ਇਹਦੀ ਕੀ ਗੱਲ ਹੋਈ ਹੈ ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ ਇਹਨੇ ਕੀ ਉਹਨੂੰ ਕਿਆ ਹੈਗਾ ਉਹ ਅਸੀਂ ਸਾਰਾ ਦੇਖ ਰਹੇ ਹਾਂ ਬਟ ਫਿਰ ਅੱਗੇ ਇਹ ਸਾਰੀ ਘਟਨਾ ਆਇਡੈਂਟੀਟੀ ਕਿਆ ਹੋਈ ਸਰ ਜਿਹੜਾ ਇਹ ਜਿਹੜਾ ਇਹ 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 ਜੀ ਹਾਂ ਪੇ ਬਲਰਾਮ ਇੱਕ ਹੈਗੇ ਜੋ ਇਹ ਸਬਜੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ ਯਾਦਵ ਇਹਦਾ ਅਭੀ ਤੱਕ ਰਿਨੇਂਸ਼ੀਅਲਸ ਪਤਾ ਲੱਗੇ ਆ ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ ਐਂਡ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਇਹਨੂੰ ਸਜ਼ਾ ਸਿ। ਕੋਈ ਤੁਹਾਨੂੰ ਬਦ ਫੈਲੀ ਆ ਗਈ ਗਲਤ ਕੰਮ ਦੀ ਖਬਰ ਜੀ ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜੇਗੀ ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ। ਸਰ ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਿਆ ਜਾ ਰਿਹਾ ਕਿ ਐਕਟਿਵ ਆ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀ। ਤੋਂ ਹੋਰ ਵੀ ਦੋਸ਼ੀ ਪਾਇਆ ਗਿਆ। ਜੀ ਦੇਖੋ ਅਗਰ ਕੋਈ ਵੀ ਇਸ ਵਿੱਚ ਇਨਵੋਲਡ ਹੋਇਆ ਹਾਲ ਕੀ ਘੜੀ ਤੋਂ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ ਜੇ ਮੈਂ ਦੱਸਿਆ ਹੈਗਾ। ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵ ਏ ਦਾਮੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027